ਹੁਣ ਜਿਨ੍ਹਾਂ ਦੇ ਸਰੀਰ ਦੇ ਵਿੱਚ ਜ਼ਹਿਰ ਦੀ ਮਾਤਰਾ ਵੱਧ ਗਈ ਹੋਵੇ, ਡਾਕਟਰਾਂ ਨੇ ਜਵਾਬ ਦੇ ਦਿੱਤਾ ਹੋਵੇ ਤੇ ਕਿਸੇ ਨੇ ਜਾਂ ਕਿਸੇ ਚੀਜ਼ ਦੇ ਵਿੱਚ ਜ਼ਹਿਰ ਪਾ ਕੇ ਦੇ ਦਿੱਤਾ ਹੋਵੇ, ਤਾਂ ਸ੍ਰੀ ਅਨੰਦ ਸਾਹਿਬ ਦੀ ਬਾਣੀ ਉਸ ਜ਼ਹਿਰ ਨੂੰ ਕੱਟਣ ਦੇ ਲਈ ਬਿਲਕੁਲ ਸਕਸ਼ਮ ਹੈ, ਕਿਉਂਕਿ ਇਹ ਅੰਮ੍ਰਿਤ ਹੈ। ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਤੇਰਵੀਂ ਪੌੜੀ ਦੇ ਵਿੱਚ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਜੀ ਜੰਤ ਸਭ ਤੁਧ ਉਪਾਇ, ਇਕ ਵੇਖ ਪਰਸਨ ਆਇਆ। ਲਬ ਲੋਭ ਅਹੰਕਾਰ ਚੁਕਾ, ਸਤਿਗੁਰ ਭਲਾ ਪਾਇਆ। ਕਹੇ ਨਾਨਕ ਜਿਸਨੂੰ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਜ਼ਹਿਰ ਹੈ, ਅੰਮ੍ਰਿਤ ਹੈ। ਜਿੱਥੇ ਜ਼ਹਿਰ ਦਾ ਪ੍ਰਭਾਵ ਓਨਾ ਹੀ ਪ੍ਰਭਾਵਸ਼ਾਲੀ ਹੈ, ਉੱਥੇ ਹੀ ਅੰਮ੍ਰਿਤ ਦਾ ਪ੍ਰਭਾਵ ਜ਼ਹਿਰ ਨੂੰ ਕੱਟਣ ਦੇ ਲਈ ਸਕਸ਼ਮ ਹੈ। ਅੰਮ੍ਰਿਤ ਤੋਂ ਹੀ ਜ਼ਹਿਰ ਬਣਦਾ ਹੈ, ਜ਼ਹਿਰ ਤੋਂ ਹੀ ਅੰਮ੍ਰਿਤ ਬਣਦਾ ਹੈ। ਮਾਰਕੀਟ ਦੇ ਵਿੱਚ ਪਹਿਲਾਂ ਵਾਇਰਸ ਆਉਂਦਾ ਹੈ, ਫਿਰ ਬਾਅਦ ਵਿੱਚ ਐਂਟੀਵਾਇਰਸ, ਐਂਟੀਡੋਟ। ਜਦ ਐਂਟੀਡੋਟ ਆ ਜਾਂਦਾ ਹੈ ਤੇ ਵਾਇਰਸ ਤਾਂ ਵਧਿਆ ਹੀ ਹੁੰਦਾ ਹੈ, ਆਪਣੀ ਚਰਮ ਸੀਮਾ ਤੇ ਹੁੰਦਾ ਹੈ, ਪਰ ਉਸ ਨੂੰ ਕੱਟਣ ਦੇ ਲਈ ਉਨੀ ਹੀ ਮਾਤਰਾ ਦੇ ਵਿੱਚ ਵੈਕਸੀਨ ਬਣਾਈ ਜਾਂਦੀ ਹੈ, ਵੈਕਸੀਨ ਬਣਾਈ ਜਾਂਦੀ ਹੈ। ਜਿਸ ਅੰਮ੍ਰਿਤ ਦੀ ਤਲਾਸ਼ ਦੇਵਤਿਆਂ ਨੇ ਕੀਤੀ, ਹੁਣ ਮਨੁੱਖ ਵੀ ਉਸ ਪਾਸੇ ਤੁਰ ਪਏ ਨੇ ਅੰਮ੍ਰਿਤ ਦੀ ਤਲਾਸ਼ ਦੇ ਵਿੱਚ। ਜਦ ਕਿਸੇ ਨੂੰ ਜ਼ਹਿਰ ਦੇ ਦਿੱਤਾ ਗਿਆ ਹੋਵੇ, ਜ਼ਹਿਰ ਦਾ ਬੜਾ ਪ੍ਰਭਾਵ ਹੋਵੇ, ਸਰੀਰ ਦੁਖਦਾ ਹੋਵੇ, ਕੁਝ ਖਾਣ ਪੀਣ ਦੇ ਵਿੱਚ ਜ਼ਹਿਰ ਮਿਲਾ ਦਿੱਤਾ ਗਿਆ ਹੋਵੇ, ਬੜਾ ਹੀ ਪ੍ਰਭਾਵਸ਼ਾਲੀ ਜ਼ਹਿਰ ਹੋਵੇ, ਕੁਝ ਸੱਪਾਂ ਤੇ ਜ਼ਹਿਰ ਹੁੰਦੇ ਨੇ, ਸੱਪਾਂ ਦੇ ਜ਼ਹਿਰ ਤੋਂ ਦਵਾਈਆਂ ਵੀ ਬਣਦੀਆਂ ਨੇ, ਐਂਟੀਡੋਟ ਵੀ ਬਣਦੇ ਨੇ। ਪਰ ਕਈ ਜ਼ਹਿਰ ਐਸੇ ਹੁੰਦੇ ਨੇ ਜਿਹੜੇ ਬੰਦੇ ਦੀ ਜਾਨ ਲੈ ਲੈਂਦੇ ਨੇ ਤੇ ਕਈ ਜ਼ਹਿਰ ਐਸੇ ਹੁੰਦੇ ਨੇ ਜੋ ਹੌਲੀ ਹੌਲੀ ਮੌਤ ਕਰਾਉਂਦੇ ਨੇ, ਹਾਰਟ ਬੀਟ ਘਟਾਉਂਦੇ ਨੇ। ਹੁਣ ਜਿਨ੍ਹਾਂ ਦੇ ਸਰੀਰ ਦੇ ਵਿੱਚ ਜ਼ਹਿਰ ਦੀ ਮਾਤਰਾ ਵੱਧ ਗਈ ਹੋਵੇ, ਡਾਕਟਰਾਂ ਨੇ ਜਵਾਬ ਦੇ ਦਿੱਤਾ ਹੋਵੇ ਤੇ ਕਿਸੇ ਨੇ ਜਾਂ ਕਿਸੇ ਚੀਜ਼ ਦੇ ਵਿੱਚ ਜ਼ਹਿਰ ਪਾ ਕੇ ਦੇ ਦਿੱਤਾ ਹੋਵੇ, ਤਾਂ ਸ੍ਰੀ ਅਨੰਦ ਸਾਹਿਬ ਦੀ ਬਾਣੀ ਉਸ ਜ਼ਹਿਰ ਨੂੰ ਕੱਟਣ ਦੇ ਲਈ ਬਿਲਕੁਲ ਸਕਸ਼ਮ ਹੈ, ਕਿਉਂਕਿ ਇਹ ਅੰਮ੍ਰਿਤ ਹੈ। ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਤੇਰਵੀਂ ਪੌੜੀ ਦੇ ਵਿੱਚ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਜੀ ਜੰਤ ਸਭ ਤੁਧ ਉਪਾਇ, ਇਕ ਵੇਖ ਪਰਸਨ ਆਇਆ। ਲਬ ਲੋਭ ਅਹੰਕਾਰ ਚੁਕਾ, ਸਤਿਗੁਰ ਭਲਾ ਪਾਇਆ। ਕਹੇ ਨਾਨਕ ਜਿਸਨੂੰ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਐਸਾ ਅੰਮ੍ਰਿਤ ਦੇ ਦਿੱਤਾ ਜਿਹੜਾ ਜ਼ਹਿਰ ਨੂੰ ਕੱਟ ਦੇਵੇਗਾ। ਚਾਹੇ ਜਿਤਨਾ ਮਰਜ਼ੀ ਪ੍ਰਭਾਵਸ਼ਾਲੀ ਸ਼ਕਤੀਸ਼ਾਲੀ ਜ਼ਹਿਰ ਹੋਵੇ, ਉਸ ਜ਼ਹਿਰ ਦਾ ਅਸਰ ਘਟ ਜਾਏਗਾ। ਐਸੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਸ੍ਰੀ ਅਨੰਦ ਸਾਹਿਬ ਦੀ ਬਾਣੀ ਦੀ ਰਚਨਾ ਕੀਤੀ ਹੈ। ਇਸ ਦਾ ਤਕਰੀਬਨ ਇੱਕ ਸੌ ਅੱਠ ਵਾਰ ਜਾਪ ਕਰਨਾ ਅਠਾਰਾਂ ਦਿਨਾਂ ਦੇ ਵਿੱਚ। ਲਾਗੇ ਪਾਣੀ ਦਾ ਗਲਾਸ ਰੱਖ ਲੈਣਾ, ਉਸ ਪਾਣੀ ਵੱਲ ਨਿਗਾਹ ਮਾਰਨੀ ਹੈ ਤੇ ਨਿਗਾਹ ਮਾਰ ਕੇ ਪੂਰਾ ਆਨੰਦ ਸਾਹਿਬ ਪੜ੍ਹਨਾ ਹੈ। ਤੇ ਜਦ ਪੂਰਾ ਆਨੰਦ ਸਾਹਿਬ ਪੜ੍ਹੋਗੇ, ਉਸ ਨਿਗਾਹ ਮਾਰ ਕੇ ਤੇ ਮਨ 'ਚ ਇਹੀ ਖਿਆਲ ਰੱਖਣਾ ਕਿ ਮਹਾਰਾਜ, ਜਿਹੜੀ ਵੀ ਸਰੀਰ ਦੇ ਵਿੱਚ ਇਨਫੈਕਸ਼ਨ ਜਾਂ ਜ਼ਹਿਰ ਦੀ ਮਾਤਰਾ ਵਧੀ ਹੈ, ਇਸ ਨੂੰ ਕੱਟੋ ਤੇ ਅੰਮ੍ਰਿਤ ਬਣ ਜਾਏ। ਉਹੀ ਜ਼ਹਿਰ ਅੰਮ੍ਰਿਤ ਬਣ ਜਾਏਗਾ ਤੇ ਉਹ ਜਲ ਪਿਆ ਦੇਣਾ ਰੋਗੀ ਨੂੰ। ਤੇ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਤੇ ਭਰੋਸਾ ਰੱਖ ਕੇ ਕਿ ਮਹਾਰਾਜ, ਇਹ ਤੁਹਾਡੀ ਬਾਣੀ ਜ਼ਹਿਰ ਨੂੰ ਅੰਮ੍ਰਿਤ ਬਣਾ ਦਿੰਦੀ ਹੈ। ਵਾਕਈ ਹੀ ਬਾਣੀ ਐਸੀ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ, ਇਹ ਬਾਣੀ ਗੁਰੂ ਦੀ ਹੈ। ਇਸ ਦੇ ਨਾਲ ਮੈਂ ਹੋਰ ਵੀ ਗੱਲ ਅਰਜ਼ ਕਰਨਾ ਚਾਹੁੰਦਾ ਕਿ ਜਿਹੜੇ ਲੋਕ ਵਿਗਿਆਨ ਖੇਤਰ ਦੇ ਨਾਲ ਜੁੜੇ ਨੇ, ਸਾਇੰਟਿਸਟ ਨੇ, ਨਵੀਆਂ-ਨਵੀਆਂ ਖੋਜਾਂ ਕਰਦੇ ਨੇ ਕਿ ਜਿਹੜੇ ਕਹਿੰਦੇ ਨੇ ਕਿ ਵੀ ਜ਼ਹਿਰ ਤੋਂ ਅਸੀਂ ਅੰਮ੍ਰਿਤ ਵਧੀਆ ਤੋਂ ਵਧੀਆ ਬਣਾਈਏ ਮਨੁੱਖਤਾ ਦੇ ਲਈ, ਤਾਂ ਉਹ ਵੀ ਸ੍ਰੀ ਆਨੰਦ ਸਾਹਿਬ ਦੇ ਜਾਪ ਰੱਖਣ, ਪੂਰਾ ਪਾਠ ਸ੍ਰੀ ਆਨੰਦ ਸਾਹਿਬ ਦਾ ਕਰਨਾ ਹੈ। ਉਹ ਵੀ ਇੱਕ ਸੌ ਅੱਠ ਵਾਰ ਜਾਪ ਕਰਨ ਜਦੋਂ ਉਹ ਦਵਾਈ ਬਣਾਉਣ, ਤੇ ਜਦੋਂ ਉਹ ਦਵਾਈ ਬਣਾਉਣਗੇ ਇੱਕ ਸੌ ਅੱਠ ਵਾਰ ਸ੍ਰੀ ਆਨੰਦ ਸਾਹਿਬ ਦਾ ਜਾਪ ਕਰਕੇ ਅਠਾਰਾਂ ਦਿਨਾਂ ਦੇ ਵਿੱਚ, ਤਾਂ ਉਹ ਦਵਾਈ ਦੇ ਵਿੱਚ ਅੰਮ੍ਰਿਤ, ਅੰਮ੍ਰਿਤ ਦੀ ਮਾਤਰਾ, ਜ਼ਹਿਰ ਤਾਂ ਬਿਲਕੁਲ ਨਾਮੋ ਨਿਸ਼ਾਨ ਮਿਟ ਜਾਏਗਾ, ਅੰਮ੍ਰਿਤ ਅੰਮ੍ਰਿਤ ਹੀ ਹੋਏਗਾ। ਉਹ ਇਤਨਾ ਪ੍ਰਭਾਵਸ਼ਾਲੀ ਅੰਮ੍ਰਿਤ ਬਣ ਜਾਏਗਾ, ਇਤਨੀ ਪ੍ਰਭਾਵਸ਼ਾਲੀ ਦਵਾਈ ਬਣ ਜਾਏਗੀ ਕਿ ਜਿਹੜੀ ਅੰਮ੍ਰਿਤ ਦਾ ਕੰਮ ਕਰੇਗੀ। ਇਹ ਵਿਗਿਆਨੀਆਂ ਨੂੰ ਵੀ ਇਹੀ ਸਲਾਹ ਹੈ ਮੇਰੀ ਕਿ ਸ੍ਰੀ ਆਨੰਦ ਸਾਹਿਬ ਦਾ ਪਾਠ ਕਰਨ, ਜਿਹਦੇ ਨਾਲ ਉਹਨਾਂ ਦੀ ਖੋਜ ਅੰਮ੍ਰਿਤ ਵਰਗੀ ਹੋ ਜਾਏਗੀ। ਇਹੀ ਮੈਂ ਅਰਜ਼ ਕਰਨਾ ਚਾਹਾਂਗਾ। ਤੇ ਪੂਰਾ ਪਾਠ ਸ੍ਰੀ ਆਨੰਦ ਸਾਹਿਬ ਦਾ ਕਰਨਾ ਹੈ, ਇੱਕ ਸੌ ਅੱਠ ਵਾਰ ਕਰਨਾ ਹੈ, ਅਠਾਰਾਂ ਦਿਨਾਂ ਦੇ ਵਿੱਚ ਕਰ ਲਓ। ਲਾਗੇ ਜਲ ਰੱਖ ਲਓ, ਪਾਣੀ ਦਾ ਗਲਾਸ ਦੇ ਵਿੱਚ ਨਿਗਾਹ ਮਾਰ ਕੇ ਮਨ 'ਚ ਖਿਆਲ ਰੱਖਣਾ, ਮਹਾਰਾਜ ਰੋਗੀ ਨੂੰ ਇਹ ਰੋਗ ਹੈ, ਰੋਗੀ ਦਾ ਰੋਗ ਕੱਟੋ, ਜ਼ਹਿਰ ਨੂੰ ਕੱਟ ਕੇ ਅੰਮ੍ਰਿਤ ਦੀ ਦਾਤ ਬਖਸ਼ੋ। ਤੇ ਮਹਾਰਾਜ ਜ਼ਹਿਰ ਨੂੰ ਕੱਟ ਕੇ ਸਰੀਰ ਦੇ ਵਿੱਚ ਅੰਮ੍ਰਿਤ ਪ੍ਰਗਟ ਕਰ ਦੇਣਗੇ। ਐਸੀ ਸ੍ਰੀ ਆਨੰਦ ਸਾਹਿਬ ਦੀ ਬਾਣੀ ਹੈ ਤੇ ਉਹੀ ਜਲ ਰੋਗੀ ਨੂੰ ਪਿਆ ਦੇਣਾ ਤੇ ਰੋਗੀ ਤਰੋ ਤਾਜ਼ਾ ਹੋ ਜਾਏਗਾ, ਨਵਾਂ ਨਰੋਇਆ ਹੋ ਜਾਏਗਾ। ਇਹ ਤੇਰਵੀਂ ਪੌੜੀ ਦੇ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਇਹ ਅੰਮ੍ਰਿਤ ਗੁਰੂ ਨੇ ਪ੍ਰਗਟ ਕਰ ਦਿੱਤਾ ਹੈ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ ਸੱਚਾ ਮਨ ਵਸਾਇਆ। ਇਹ ਗੁਰੂ ਦੀ ਕਿਰਪਾ ਦੇ ਨਾਲ ਪ੍ਰਗਟ ਹੋ ਗਿਆ। ਜਿਸ ਅੰਮ੍ਰਿਤ ਨੂੰ ਦੇਵਤੇ ਤਲਾਸ਼ ਕਰ ਰਹੇ ਨੇ, ਰਾਖਸ਼ ਤਲਾਸ਼ ਕਰ ਰਹੇ ਨੇ, ਗੰਧਰਵ ਤਲਾਸ਼ ਕਰ ਰਹੇ ਨੇ, ਤਮਾਮ ਖੰਡਾਂ ਬ੍ਰਹਮੰਡਾਂ ਦੇ ਜੀਵ ਜੰਤੂ ਤਲਾਸ਼ ਕਰ ਰਹੇ ਨੇ, ਉਹ ਅੰਮ੍ਰਿਤ ਗੁਰੂ ਨੇ ਪ੍ਰਗਟ ਕਰ ਦਿੱਤਾ ਹੈ। ਸਾਹਿਬ ਕਮਾਲ ਨੇ ਖਾਲਸਾ ਪੰਥ ਦੀ ਸਾਜਨਾ ਕਰਕੇ ਖੰਡੇ ਪਾਟੇ ਦਾ ਅੰਮ੍ਰਿਤ ਸਾਡੀ ਝੋਲੀ ਪਾ ਦਿੱਤਾ ਕਿ ਜਿਹੜਾ ਵੀ ਅੰਮ੍ਰਿਤ ਛਕਦਾ ਜਾਏਗਾ, ਉਹਦੇ ਅੰਦਰ ਜ਼ਹਿਰ ਦੀ ਮਾਤਰਾ ਘਟਦੀ ਜਾਏਗੀ ਤੇ ਉਹ ਗੁਰੂ ਵਾਲਾ ਬਣਦਾ ਜਾਏਗਾ। ਜਦੋਂ ਗੁਰੂ ਵਾਲਾ ਹੀ ਬਣ ਗਿਆ ਤੇ ਫਿਰ ਜ਼ਹਿਰ ਕੀ, ਜ਼ਹਿਰ ਵੀ ਅੰਦਰ ਅੰਮ੍ਰਿਤ ਬਣ ਜਾਂਦਾ ਹੈ, ਅੰਮ੍ਰਿਤ ਬਣ ਜਾਂਦਾ ਹੈ। ਸੋ ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਹੈ ਤੇਰਵੀਂ ਪੌੜੀ ਸ੍ਰੀ ਆਨੰਦ ਸਾਹਿਬ ਦੀ, ਤੇ ਪੂਰਾ ਪਾਠ ਆਨੰਦ ਸਾਹਿਬ ਦਾ ਕਰੀਏ ਤੇ ਆਪਣੇ ਅੰਦਰ ਜ਼ਹਿਰ ਦੀ ਮਾਤਰਾ ਘਟੇ ਤੇ ਜਿਨ੍ਹਾਂ ਨੂੰ ਜ਼ਹਿਰ ਜਾਂ ਦੇ ਦਿੱਤਾ ਗਿਆ ਉਹਦਾ ਪ੍ਰਭਾਵ ਘਟ ਜਾਏਗਾ ਸ੍ਰੀ ਆਨੰਦ ਸਾਹਿਬ ਦਾ ਪਾਠ ਕਰਨ ਦੇ ਨਾਲ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮਾਫੀ ਜੀ। ਚੈਨਲ ਨੂੰ ਲਾਈਕ ਐਂਡ ਸ਼ੇਅਰ ਸਬਸਕ੍ਰਾਈਬ ਕਰ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ।